ਤੁਸੀਂ ਮੌਜੂਦਾ ਹਾਲਾਤ ਦੇਖੋ ਕਿ ਪਿਛਲੇ ਤੋਂ ਸ਼ਾਇਦ ਡੇਢ ਕੁ ਸਾਲ ਪਹਿਲਾਂ mansa ਜ਼ਿਲ੍ਹੇ ਦੇ ਮੁੰਡੇ Parvinder Singh Jhota ਨੇ ਇੱਕ ਮੁਹਿੰਮ ਸਟਾਰਟ ਕੀਤੀ mansa ਦੇ ਵਿੱਚ ਕਿ mansa ਦੇ ਵਿੱਚ ਜਿੰਨੇ ਮੈਡੀਕਲ ਹਾਲ ਨੇ ਉਹ ਸਾਰੇ ਨਸ਼ੇ ਵੇਚਦੇ ਨੇ।
ਹਾਂ ਮੈਂ
ਮਜੀਠੇ ਹਲਕੇ ਦੇ ਵਿੱਚ ਲਗਭਗ ਸਤਾਰਾਂ ਲੋਕਾਂ ਦੀ ਸ਼ਰਾਬ, ਜਾਅਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ। ਹੁਣ ਅੱਜ ਤੋਂ ਬਾਅਦ ਟੋਕ ਅਤੇ ਟੈਰਰ ਇਕੱਠਿਆਂ ਨਹੀਂ ਚੱਲੂਗਾ, ਜਾਂ ਫਿਰ ਟੈਰਰ ਚੱਲੂਗਾ ਜਾਂ ਫਿਰ ਟੋਕ ਹੋਊਗੀ। ਇਹ ਜਿਹੜਾ ਕਾਰੋਬਾਰ ਆ ਨਾ, ਇਹ ਪ੍ਰਦੀਪ ਸਿੰਘ, ਜਿਹੜਾ ਨਸ਼ੇ ਦਾ ਕਾਰੋਬਾਰ ਹੈਗਾ, ਇਹ ਦੁਨੀਆ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਦੂਜੇ ਤੀਜੇ ਨੰਬਰ ਦਾ ਸਭ ਤੋਂ ਵੱਡਾ ਬਿਜ਼ਨਸ ਆ ਦੁਨੀਆ ਦੇ ਵਿੱਚ।
ਪੱਕਾ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਸਿੰਘ ਸਿੱਧੂ ਦਾ ਪੰਜਾਬੀ ਨਿਊਜ਼ਪੇਪਰ ਤੇ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਤਾ, ਸਾਡੇ ਇਸ ਪ੍ਰੋਗਰਾਮ ਦਾ ਮੇਨ ਮਕਸਦ ਦੇਸ਼ ਵਿਦੇਸ਼ ਦੇ ਉਹ ਮੁੱਦੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਅਸੀਂ ਕਰਦੇ ਹਾਂ ਤਾਂ ਜੋ ਤੁਹਾਨੂੰ ਸੱਚ ਦੇ ਨੇੜੇ ਲਿਜਾਇਆ ਜਾ ਸਕੇ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਹੀ ਤਰ੍ਹਾਂ ਸਾਡੇ ਨਾਲ ਮੌਜੂਦ ਨੇ ਮਨਜਿੰਦਰ ਮਾਖਾ ਜੀ। ਮਾਖਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਮਾਖਾ ਜੀ, ਜਿਵੇਂ ਕਿ ਪਿਛਲੇ ਦਸ ਬਾਰਾਂ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਬਣਿਆ ਹੋਇਆ ਸੀ, ਉਸ ਤੋਂ ਬਾਅਦ ਸੀਜ਼ਫਾਇਰ ਹੋਇਆ ਤੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਰਾਤ ਲਾਈਵ ਹੋਏ ਨੇ ਅੱਠ ਵਜੇ, ਉਹਨਾਂ ਨੇ ਸਾਰੇ ਦੇਸ਼ ਨੂੰ ਸੰਬੋਧਿਤ ਕੀਤਾ ਗਾ ਤੇ ਉਹਨਾਂ ਨੇ ਪਾਕਿਸਤਾਨ ਖਿਲਾਫ ਕਰੜਾ ਰੁਖ ਅਪਣਾਇਆ, ਆਪਣੇ ਬੋਲਾਂ ਦੇ ਵਿੱਚ ਇੱਕ ਕਰੜੀ ਟਾਕ ਪਾਕਿਸਤਾਨ ਵਿਰੁੱਧ ਵਰਤੀ ਆ।
ਜੀ।
ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਮੰਤਰੀ ਦੇ ਇਸ ਲਾਈਵ ਬਾਰੇ ਤੇ ਸਾਰੀ ਵਾਰਤਾਲਾਪ ਬਾਰੇ?
ਦੇਖੋ, ਜਿੱਦਾਂ ਦਾ ਇਹ ਮੁੱਦਾ ਚੱਲਿਆ ਗਾ, ਸਾਰੇ ਲੋਕ ਉਡੀਕ ਕਰ ਰਹੇ ਸੀ ਕਿ ਨਰਿੰਦਰ ਮੋਦੀ ਪ੍ਰੈਸ ਕਾਨਫਰੰਸ ਕਰਨਗੇ ਜਾਂ ਪ੍ਰੈਸ ਦੇ ਸਾਹਮਣੇ ਆ ਕੇ ਦੇਸ਼ ਨੂੰ ਸੰਬੋਧਿਤ ਹੋਣਗੇ। ਪਰ ਜਦੋਂ ਦੇ ਨਰਿੰਦਰ ਮੋਦੀ ਪਿਛਲੇ ਤੇਰ੍ਹਾਂ ਸਾਲਾਂ ਤੋਂ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਨੇ ਇੱਕ ਵਾਰੀ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ। ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਸੀ ਕਿ ਨਰਿੰਦਰ ਮੋਦੀ ਕਹਿੰਦੇ ਹੁੰਦੇ ਸੀ ਕਿ ਮ ਡਾਕਟਰ ਮਨਮੋਹਨ ਸਿੰਘ ਨੇ ਜਿਹੜੇ ਉਹ ਮੌਨ ਨੇ, ਉਹ ਬੋਲਦੇ ਨਹੀਂ। ਪਰ ਇਸ ਮੁੱਦੇ 'ਤੇ ਅਸੀਂ ਇਹੀ ਕਹਾਂਗੇ ਕਿ ਨਰਿੰਦਰ ਮੋਦੀ ਇੱਕ ਵਾਰੀ ਵੀ ਨਹੀਂ ਬੋਲਦੇ। ਉਹ ਜਿਹੜੀ ਵੀ ਗੱਲ ਕਹਿੰਦੇ ਨੇ ਉਹ ਆਪ ਲਾਈਵ ਲੈਂਦੇ ਨੇ, ਸਵਾਲ ਤਾਂ ਅੱਗੇ ਤੋਂ ਲੈਂਦੇ ਹੀ ਨਹੀਂ ਹੈਗੇ।
ਹੂੰ
ਕਿਉਂਕਿ ਪਿਛਲੇ ਦਸਾਂ ਬਾਰਾਂ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਲਗਾਤਾਰ ਦੋ ਤਿੰਨ ਵਾਰ ਲਾਈਵ ਹੋਏ ਨੇ, ਪ੍ਰੈਸ ਦੇ ਸਾਹਮਣੇ ਵੀ ਆਏ ਨੇ, ਪਰ ਮੋਦੀ ਸਾਹਿਬ ਨਹੀਂ ਆਏ। ਬੇਸ਼ੱਕ ਉਹ ਲਗਾਤਾਰ ਮੀਟਿੰਗਾਂ ਲੈ ਰਹੇ ਸੀ ਫੌਜ ਦੇ ਅਧਿਕਾਰੀਆਂ ਦੇ ਨਾਲ ਵੀ, ਡਿਫੈਂਸ ਮਿਨਿਸਟਰੀ ਦੇ ਨਾਲ ਵੀ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ। ਹੁਣ ਉਹਨਾਂ ਦੇ ਲਾਈਵ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਲਾਈਵ ਦੇ ਵਿੱਚ ਫੌਜ ਦੀ ਸਰਾਹਨਾ ਕੀਤੀ ਹੈ ਕਿ ਫੌਜ ਨੇ ਜਿਹੜੇ ਆਪਣੇ ਮਤਲਬ ਕਿ ਟਾਰਗੇਟ ਮਿੱਥੇ ਸੀ, ਉਹਨਾਂ ਸਾਰੇ ਟਾਰਗੇਟਾਂ ਨੂੰ ਅਚੀਵ ਕੀਤਾ। ਜਿੱਥੇ ਜਿੱਥੇ ਅਸੀਂ ਸੋਚਿਆ ਸੀ ਉੱਥੇ ਉੱਥੇ ਅਸੀਂ ਭਾ ਪਾਕਿਸਤਾਨ ਦੇ ਵਿੱਚ ਘੁਸ ਕੇ ਉਹਨਾਂ ਦੀ ਛਾਤੀ ਦੇ ਉੱਪਰ ਅਟੈਕ ਕੀਤਾ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਪਾਕਿਸਤਾਨ ਕੁਝ ਹੋਰ ਸੋਚਦਾ ਰਹਿ ਗਿਆ, ਅਸੀਂ ਉਸ ਤੋਂ ਕਿਤੇ ਜ਼ਿਆਦਾ ਮਤਲਬ ਕਿ ਉਹਨਾਂ ਦਾ ਨੁਕਸਾਨ ਕੀਤਾ। ਪਰ ਉਹਨਾਂ ਨੇ ਨਾਲ ਨਾਲ ਇਹ ਗੱਲ ਕਹੀ ਹੈ ਕਿ ਹੁਣ ਅੱਜ ਤੋਂ ਬਾਅਦ ਟੋਕ ਅਤੇ ਟੈਰਰ ਇਕੱਠਿਆਂ ਨਹੀਂ ਚੱਲੂਗਾ, ਜਾਂ ਫਿਰ ਟੈਰਰ ਚੱਲੂਗਾ ਜਾਂ ਫਿਰ ਟੋਕ ਹੋਊਗੀ, ਅਸੀਂ ਓਨਾ ਚਿਰ ਗੱਲ ਹੀ ਨਹੀਂ ਕਰਦੇ ਜਿੰਨਾ ਚਿਰ ਭਾਰਤ ਦੇ ਵਿੱਚ ਅੱਤਵਾਦੀ ਹਮਲੇ ਹੁੰਦੇ ਰਹਿਣਗੇ।
ਹੂੰ ਟਾਕ ਚੱਲੋ
ਉਹਨਾਂ ਨੇ ਸਿੱਧੇ ਤੌਰ 'ਤੇ ਜਿਹੜਾ ਸਿੰਧੂ ਜਲ ਸਮਝੌਤਾ ਗਾ ਉਹਦੇ 'ਤੇ ਅਟੈਕ ਕਰਦਿਆਂ ਇਹ ਵੀ ਕਿਹਾ ਕਿ ਪਾਣੀ ਅਤੇ ਖੂਨ ਹੁਣ ਇਕੱਠੇ ਨਹੀਂ ਵਹੂਗਾ।
ਇਕੱਠੇ ਨਹੀਂ ਪਏ।
ਉਹਨਾਂ ਨੇ ਕਹਿਣ ਤੋਂ ਭਾਵ ਉਹਨਾਂ ਦਾ ਇਹੀ ਸੀ ਕਿ ਹੁਣ ਅਸੀਂ ਪਾਕਿਸਤਾਨ ਦੇ ਨਾਲ ਕੋਈ ਗੱਲਬਾਤ ਨਹੀਂ ਕਰਾਂਗੇ, ਜੇ ਗੱਲਬਾਤ ਹੋਊਗੀ ਵੀ ਤਾਂ ਉਹ P O K Pakistan occupied Kashmir ਦੀ ਹੋਊਗੀ। ਕਿਤੇ ਨਾ ਕਿਤੇ ਜਿਹੜੇ ਦੁਨੀਆ ਦੇ ਐਕਸਪਰਟ ਨੇ, ਥਿੰਕ ਟੈਂਕ ਨੇ, ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਭਾਰਤ ਦੇ ਇਸ ਐਕਸ਼ਨ ਦੇ ਨਾਲ ਪਾਕਿਸਤਾਨ ਨੂੰ ਭਾਰਤ ਅਲੱਗ ਥਲੱਗ ਕਰਨ ਤੋਂ ਕਾਮਯਾਬ ਰਿਹਾ। ਭਾਰਤ ਦਾ ਜਿਹੜਾ ਪਾਕਿਸਤਾਨ ਦਾ ਮੇਨ ਮੁੱਦਾ ਹੁੰਦਾ ਸੀ ਵੀ ਕਸ਼ਮੀਰ ਦੇ ਉੱਪਰ ਗੱਲ ਕਰੋ, ਹੁਣ ਪਾਕਿਸਤਾਨ ਉਸ ਮੁੱਦੇ ਤੋਂ ਪਿੱਛੇ ਹਟਦਾ ਨਜ਼ਰ ਆਊਗਾ, ਕਿਉਂਕਿ ਭਾਰਤ ਦਾ ਜਿਹੜਾ ਰੁੱਖ ਆ ਉਹ ਜ਼ਿਆਦਾ ਅਗਰੈਸਿਵ ਹੈ। ਦੁਨੀਆ ਨੂੰ ਉਹਨਾਂ ਨੇ ਦਿਖਾਇਆ ਭਾਰਤ ਨੇ ਕਿ ਇਹ ਅੱਤਵਾਦ ਨੂੰ ਪਾਲਦੇ ਨੇ। ਪਰ ਇਹਦੇ ਨਾਲ ਨਾਲ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਦਿਨੀਂ ਡੋਨਲਡ ਟਰੰਪ ਨੇ ਭਾਰਤ ਅਤੇ ਪਾਕਿਸਤਾਨ ਦੇ ਡੀ ਜੀ ਐਮ ਓ ਤੋਂ ਪਹਿਲਾਂ ਇਹ ਘੋਸ਼ਣਾ ਕਰਤੀ ਸੀ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਹੁਣ ਸੀਜ਼ ਫਾਇਰ ਹੋ ਗਿਆ, ਉਸੇ ਤਰ੍ਹਾਂ ਕੱਲ੍ਹ ਰਾਤ ਵੀ ਇਹੀ ਹੋਇਆ ਕਿ ਉਹਨਾਂ ਨੇ ਨਰ ਡੋਨਲਡ ਟਰੰਪ ਨੇ ਨਰਿੰਦਰ ਮੋਦੀ ਦੇ ਲਾਈਵ ਨੂੰ ਆਉਣ ਤੋਂ ਪਹਿਲਾਂ ਮਤਲਬ ਕਿ ਇਹ ਗੱਲ ਕਹਿ ਤੀ ਕਿ ਅਸੀਂ ਭਾਰਤ ਅਤੇ ਪਾਕਿਸਤਾਨ ਨੂੰ ਧਮਕੀ ਦਿੰਦਿਆਂ ਇਹ ਗੱਲ ਕਹੀ ਕਿ ਜੇਕਰ ਤੁਸੀਂ ਇਹੀ ਰੁੱਖ ਅਪਣਾਈ ਰੱਖਿਆ ਤਾਂ ਅਸੀਂ ਤੁਹਾਡੇ ਨਾਲ ਵਪਾਰਕ ਸਮਝੌਤੇ ਰੱਦ ਕਰ ਦਿਆਵਾਂਗੇ।
ਹਾਂਜੀ, ਆਉਣ ਤੋਂ ਪਹਿਲਾਂ ਖੁਦ ਲਾਈਵ ਆਏ
ਤਾਂ ਕਰਕੇ ਭਾਰਤ ਅਤੇ ਪਾਕਿਸਤਾਨ ਬੈਕਫੁੱਟ 'ਤੇ ਆਏ ਨੇ, ਪਿੱਛੇ ਹੋਏ ਨੇ, ਉਹਨਾਂ ਨੇ ਸੀਜ਼ ਫਾਇਰ ਵਾਸਤੇ ਮੰਨਿਆ। ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਡੋਨਲਡ ਟਰੰਪ ਨੇ ਇੱਕ ਵਾਰ ਫੇਰ ਨਰਿੰਦਰ ਮੋਦੀ ਦਾ ਜਿਹੜਾ ਲਾਈਵ ਸੀਗਾ ਉਹਨੂੰ ਮਤਲਬ ਕਿ ਖੱਟਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਰਿੰਦਰ ਮੋਦੀ ਦੇ ਲਾਈਵ ਦਾ ਜਿਹੜਾ ਮਜ਼ਾ ਸੀ ਉਹ ਕਿਰਕਰਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ, ਹਾਂ, ਉਹਨੂੰ ਬੈਕਫੁੱਟ ਤੇ ਭੇਜਿਆ। ਹਾਂ, ਤੇ ਮੇਰਾ ਦੂਜਾ ਸਵਾਲ ਜੋ ਆਪਣੇ ਪੰਜਾਬ ਤੋਂ ਆ। ਹਾਂਜੀ, ਹੁਣ ਜੇ ਅੱਗੇ ਗੱਲ ਕਰੀਏ ਵੀ ਇੱਕ ਯੁੱਧ ਤਾਂ ਲਗਭਗ ਖਤਮ ਹੋਣ ਦੇ ਨੇੜ ਪਹੁੰਚਿਆ ਖੜਾ, ਪਰ ਜਿਹੜਾ ਦੂਜਾ ਯੁੱਧ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ, ਤਾਂ ਇਹਦੇ ਵਿੱਚੋਂ ਇੱਕ ਖਬਰ ਨਿਕਲ ਕੇ ਆਈ ਹੈ ਕਿ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਲਗਭਗ ਸਤਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਆ। ਤਾਂ ਤੁਸੀਂ ਕੀ ਸਮਝਦੇ ਹੋ, ਕਿਉਂਕਿ ਪੰਜਾਬ ਦੀ ਸਿਆਸਤ ਵੀ ਇਸ ਮੁੱਦੇ ਤੇ ਬਹੁਤ ਭਖੀ ਹੋਈ ਅੱਜ ਦੇ ਟਾਈਮ?
ਦੇਖੋ ਜੀ, ਪੰਜਾਬ ਇੱਕ ਟਾਈਮ ਦੇ ਉੱਪਰ ਕਈ ਯੁੱਧ ਲੜ ਰਿਹਾ। ਇੱਕ ਯੁੱਧ ਤਾਂ ਜਿਹੜਾ ਬਾਰਡਰ 'ਤੇ ਚੱਲਿਆ, ਉਹਦੇ ਵਿੱਚ ਵੀ ਪੰਜਾਬ ਦਾ ਬਹੁਤ ਨੁਕਸਾਨ ਹੋਇਆ। ਬਾਰਡਰ ਨਾਲ ਲੱਗਦੇ ਜਿਹੜੇ ਸਰਹੱਦੀ ਏਰੀਏ ਨੇ, ਤੁਸੀਂ ਉੱਥੇ ਜਾ ਕੇ ਦੇਖੋ ਇੱਕ ਵਾਰੀ, ਉਹਨਾਂ ਪਿੰਡਾਂ ਨੂੰ ਉੱਠਣਾ ਪਿਆ, ਉੱਥੋਂ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ। ਅਤੇ ਇੱਕ ਯੁੱਧ ਪਾਣੀਆਂ ਦਾ ਯੁੱਧ ਆ, ਭਾ ਪੰਜਾਬ ਆਪਦੇ ਬਣਦੇ ਹੱਕ ਦੇ ਪਾਣੀ ਨੂੰ ਲੈ ਕੇ ਕਦੇ ਹਾਈ ਕੋਰਟ, ਕਦੇ ਸੁਪਰੀਮ ਕੋਰਟ। ਅਤੇ ਇੱਕ ਯੁੱਧ ਜਿਹੜਾ ਪੰਜਾਬ ਸਰਕਾਰ ਨੇ ਸਟਾਰਟ ਕੀਤਾ ਹੋਇਆ ਯੁੱਧ ਨਸ਼ਿਆਂ ਦੇ ਵਿਰੁੱਧ, ਅਸੀਂ ਵੇਖ ਰਹੇ ਹਾਂ।
ਨਸ਼ਿਆਂ ਵਿਰੁੱਧ।
ਬੇਸ਼ੱਕ ਇਹਦੀ ਗਰੋ ਗਰਾਊਂਡ ਰਿਐਲਿਟੀ ਹੈ ਜਿਹੜੀ ਉਹ ਬੜੀ ਡਰਾਉਣੀ ਹੈਗੀ। ਜਦੋਂ ਅਸੀਂ ਧਰਾਤਲ ਦੇ ਉੱਪਰ ਜਾ ਕੇ ਦੇਖਦੇ ਹਾਂ ਮੁੰਡੇ ਕੁੜੀਆਂ, ਹੁਣ ਤਾਂ ਕੁੜੀਆਂ ਦਾ ਨਾਂ ਵੀ ਸਾਨੂੰ ਬਰਾਬਰ ਲੈਣਾ ਪੈਂਦਾ ਕਿਉਂਕਿ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਕੁੜੀਆਂ ਦੇ ਨਸ਼ੇ ਕਰਨ ਦੇ ਕੇਸ ਵੀ ਬਹੁਤ ਸਾਰੇ ਸਾਹਮਣੇ ਆ ਰਹੇ ਨੇ।
ਹੁੰਦੀ ਆ।
ਇਹ ਸ਼ਾਇਦ ਕੱਲ੍ਹ ਦਾ ਮਾਮਲਾ ਹੈਗਾ ਕਿ ਮਜੀਠੇ ਹਲਕੇ ਦੇ ਵਿੱਚ ਲਗਭਗ ਸਤਾਰਾਂ ਲੋਕਾਂ ਦੀ ਸ਼ਰਾਬ, ਜਾਅਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ। ਇੱਕ ਪਦਾਰਥ ਜਿਸ ਨੂੰ ਮੈਥੋਲੀਨ ਸ਼ਾਇਦ ਕਿਹਾ ਜਾਂਦਾ, ਉਹ ਦੀ ਮਾਤਰਾ ਉਹਦੇ ਵਿੱਚ ਬਹੁਤ ਜ਼ਿਆਦਾ ਹੋਣ ਕਰਕੇ ਇਹ ਮੌਤਾਂ ਹੋਈਆਂ ਨੇ ਅਤੇ ਮੌਤਾਂ ਵਧਣ ਦੀ ਸੰਭਾਵਨਾ ਹਾਲੇ ਬਣੀ ਵੀ ਹੈ।
ਹੂੰ ਹਾਂਜੀ, ਮੈਥੋਲਿਨ।
ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਮਜੀਠੇ ਹਲਕੇ ਦੇ ਵਿੱਚ ਨੇ ਅਤੇ ਅਕਾਲੀ ਦਲ ਤੋਂ ਲੈ ਕੇ ਕਾਂਗਰਸ, ਬੀਜੇਪੀ, ਸਾਰੀਆਂ ਪਾਰਟੀਆਂ ਇਸ ਮੁੱਦੇ 'ਤੇ ਪੰਜਾਬ ਸਰਕਾਰ ਨੂੰ ਘੇਰਨ ਦੇ ਵਿੱਚ ਲੱਗੀਆਂ ਹੋਈਆਂ ਨੇਗੀਆਂ। ਪਰ ਜੇ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਇਸ ਟਾਈਮ ਨਸ਼ੇ ਦੇ ਕੀ ਹਾਲਾਤ ਨੇਗੇ, ਉਹਦੇ ਉਹਦੇ ਵਿੱਚ ਅਸੀਂ ਦੇਖਿਆ ਕਿ ਪੰਜਾਬ ਸਰਕਾਰ ਨੇ ਇੱਕ ਘਰ, ਹਰ ਇੱਕ ਘਰ ਦੇ ਲਈ ਜਿਨ੍ਹਾਂ ਦੇ ਜੀਆਂ ਦੀ ਮੌਤ ਹੋਈ ਹੈ, ਦਸ ਦਸ ਲੱਖ ਰੁਪਏ ਦਾ ਐਲਾਨ ਕਰ ਦਿੱਤਾ, ਪਰ ਇਹ ਸਾਨੂੰ ਸਾਹਮਣੇ ਦੀਂਹਦਾ।
ਹੂੰ ਇਹ ਐਲਾਨ ਕੀਤਾ। ਹੂੰ
ਪਰ ਜੇ ਤੁਸੀਂ ਮੌਜੂਦਾ ਹਾਲਾਤ ਦੇਖੋ ਕਿ ਪਿਛਲੇ ਤੋਂ ਸ਼ਾਇਦ ਡੇਢ ਕੁ ਸਾਲ ਪਹਿਲਾਂ mansa ਜ਼ਿਲ੍ਹੇ ਦੇ ਮੁੰਡੇ Parvinder Singh Jhota ਨੇ ਇੱਕ ਮੁਹਿੰਮ ਸਟਾਰਟ ਕੀਤੀ mansa ਦੇ ਵਿੱਚ ਕਿ mansa ਦੇ ਵਿੱਚ ਜਿੰਨੇ ਮੈਡੀਕਲ ਹਾਲ ਨੇ ਉਹ ਸਾਰੇ ਨਸ਼ੇ ਵੇਚਦੇ ਨੇ।
ਹਾਂ ਮੈਂ ਹੂੰ ਹਾਂਜੀ
ਇਹ ਉਹਦਾ ਕਹਿਣਾ ਸੀ। ਇਸ ਕਰਕੇ ਇੱਕ ਪੂਰੇ ਦਾ ਪੂਰਾ ਸੰਘਰਸ਼ ਲੜਿਆ ਗਿਆ, ਝੋਟੇ 'ਤੇ ਪਰਚੇ ਦਿੱਤੇ ਗਏ, ਝੋਟੇ ਨੂੰ ਅੰਦਰ ਸਿੱਟਿਆ ਗਿਆ, ਪਰ ਝੋਟਾ ਲੜਾਈ ਲੜਦਾ ਰਿਹਾ। ਝੋਟੇ ਨੇ ਜਿਹੜੇ ਮੈਡੀਕਲ ਹਾਲਾਂ ਦਾ ਨਾਂ ਲੈਤਾ, ਪਰਸੋਂ ਉਹ ਮੈਡੀਕਲ ਹਾਲ ਤੋਂ ਲਗਭਗ ਦਸ ਗਿਆਰਾਂ ਹਜ਼ਾਰ ਨਸ਼ੀਲੀ ਗੋਲੀ ਬਰਾਮਦ ਕੀਤੀ ਗਈ ਹੈ।
ਹੂੰ ਗਿਆਰਾਂ ਗੋਲੀ
ਅਤੇ ਜਿਹੜੇ ਮੈਡੀਕਲ ਹਾਲ ਤੋਂ ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ, ਉਹ ਐਡਾ ਕੁ ਨਸ਼ੇ ਦੀ ਸਪਲਾਈ ਕਰਨ ਵਾਲਾ ਮੈਡੀਕਲ ਹਾਲ ਹੈ ਕਿ ਕਿਹਾ ਜਾਂਦਾ ਹੈ, ਝੋਟੇ ਦੇ ਕਹਿਣ ਦੇ ਮੁਤਾਬਕ ਪੂਰੇ ਮਾਲਵੇ ਨੂੰ ਸੰਗਰੂਰ, ਬਰਨਾਲਾ, ਬਠਿੰਡਾ, ਫਰੀਦਕੋਟ, ਮੁਕਤਸਰ ਤੱਕ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇਗੀਆਂ ਇਹਨਾਂ ਮੈਡੀਕਲ ਹਾਲ ਤੋਂ ਹੋ ਕੇ ਜਾਂਦੀਆਂ ਨੇਗੀਆਂ।
ਹੋ ਕੇ ਜਾਂਦੀਆਂ ਨੇ।
ਦੇਖੋ, ਝੋਟੇ ਨੂੰ ਅੱਜ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਝੋਟੇ 'ਤੇ ਕੁੱਟਮਾਰ ਕੀਤੀ ਗਈ, ਝੋਟੇ 'ਤੇ ਲੋਕ ਲੱਖਾਂ ਤਰ੍ਹਾਂ ਦੇ ਸਵਾਲ ਕਰਦੇ ਨੇਗੇ, ਪਰ ਜਿਹੜੀ ਗਰਾਊਂਡ ਰਿਐਲਿਟੀ ਹੈਗੀ ਉਹ ਇਹ ਹੈਗੀ ਕਿ ਸੱਚਮੁੱਚ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਕੁ ਜ਼ਿਆਦਾ ਧੱਸ ਚੁੱਕਿਆ, ਜੇਕਰ ਕੋਈ ਨਸ਼ੇ ਦੇ ਖਿਲਾਫ ਗੱਲ ਕਰਨ ਦੀ ਕੋਸ਼ਿਸ਼ ਕਰਦਾ।
ਹੂੰ
ਹੁਣ ਤਾਂ ਸਾਹਮਣੇ ਵੀਡੀਓ ਆਉਣ ਲੱਗ ਗਈਆਂ, ਜਿਹੜੇ ਨਸ਼ੇ ਵੇਚਦੇ ਨੇ ਉਹ ਐਂ ਕਹਿਣ ਲੱਗ ਗਏ ਸ਼ਰੇਆਮ ਕਿ ਹਾਂ ਜੀ ਅਸੀਂ ਤਾਂ ਵੇਚਾਂਗੇ ਜੋ ਤੁਹਾਡੇ ਤੋਂ ਕਰਨਾ, ਕਿਉਂਕਿ ਜਿਹੜੇ ਐਨ ਡੀ ਪੀ ਐਸ ਦੇ ਜਿਹੜੇ ਕਾਨੂੰਨ ਨੇ ਉਹ ਇੰਨੇ ਕੁ ਕਮਜ਼ੋਰ ਨੇਗੇ, ਤੁਸੀਂ ਤੁਹਾਡੇ ਤੋਂ ਅੱਜ ਚਿੱਟਾ ਫੜਿਆ ਜਾਵੇ, ਤੁਸੀਂ ਸਿਰਫ ਮਤਲਬ ਅਠਾਈ ਦਿਨਾਂ ਬਾਅਦ ਜ਼ਮਾਨਤ ਹੋ ਜੂ।
ਵੇਚਾਂਗੇ, ਤੀਹ ਹਜ਼ਾਰ ਸਾਨੂੰ ਤੂੰ ਦੇ ਦੇ ਮਹੀਨੇ ਦਾ। ਅਠਾਈ ਦਿਨਾਂ ਬਾਅਦ ਜ਼ਮਾਨਤ ਆ ਜੀ।
ਉਹ ਕੁੜੀ ਜਿਹੜੀ ਮਤਲਬ ਕਿ ਐਸ ਐਚ ਓ ਕੁੜੀ ਦੀ, ਪੁਲਿਸ ਵਾਲੀ ਕੁੜੀ ਸੀ, ਉਹਦੇ ਤੋਂ ਚਿੱਟੇ ਦੀ ਬਰਾਮਦਗੀ ਹੋਈ, ਕਈ ਦਿਨਾਂ ਤੋਂ ਬਾਅਦ ਬਾਹਰ ਆ ਗਈ।
ਪੁਲਿਸ ਵਾਲੀ ਕੁੜੀ ਸੀ ਉਹ ਡੇਢ ਮਹੀਨੇ।
ਜਦੋਂ ਲੋਕਾਂ ਨੂੰ ਇਹ ਨਸ਼ੇ ਵੇਚਣ ਵਾਲੇ ਲੋਕਾਂ ਨੂੰ ਇਹ ਗੱਲ ਦਾ ਪਤਾ ਹੈ ਕਿ ਅਸੀਂ ਵੱਧ ਤੋਂ ਵੱਧ ਅਠਾਈ ਦਿਨ ਜੇਲ੍ਹ ਦੇ ਵਿੱਚ ਰਹਾਂਗੇ ਤਾਂ ਉਹ ਕਿਉਂ ਹਟਣਗੇ?
ਜਿਹੜਾ ਪੱਕਾ
ਕਿਉਂਕਿ ਇਹ ਜਿਹੜਾ ਕਾਰੋਬਾਰ ਆ ਨਾ, ਇਹ ਪ੍ਰਦੀਪ ਸਿੰਘ, ਜਿਹੜਾ ਨਸ਼ੇ ਦਾ ਕਾਰੋਬਾਰ ਹੈਗਾ, ਇਹ ਦੁਨੀਆ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਦੂਜੇ ਤੀਜੇ ਨੰਬਰ ਦਾ ਸਭ ਤੋਂ ਵੱਡਾ ਬਿਜ਼ਨਸ ਆ ਦੁਨੀਆ ਦੇ ਵਿੱਚ।
ਹੂੰ
ਲੋਕ ਇਹਦੇ ਤੋਂ ਇੰਨਾ ਕੁ ਰੁਪਈਆ ਕਮਾਉਂਦੇ ਆ। ਜਦੋਂ ਕਿਸੇ ਇੱਕ ਨਸ਼ੇੜੀ ਪੁੱਤ ਦਾ ਸਰੀਰ ਟੁੱਟਦਾ ਹੁੰਦਾ ਤਾਂ ਜਿਹੜਾ ਪੰਜਾਹ ਪੈਸੇ ਵਾਲਾ ਕੈ ਕੈਪਸੂਲ ਹੈ, ਤੁਸੀਂ ਦੇਖੋਗੇ ਲੋਕ ਪੰਜ ਪੰਜ ਸੌ ਦੇ ਵਿੱਚ, ਪੰਜ ਪੰਜ ਹਜ਼ਾਰ ਦੇ ਵਿੱਚ ਦੇਣ ਨੂੰ ਤਿਆਰ ਹੋ ਜਾਂਦੇ ਨੇ। ਜਦੋਂ ਨਸ਼ੇੜੀ ਪੁੱਤਾਂ ਦੇ ਸਰੀਰ ਟੁੱਟਦੇ ਆ ਤਾਂ ਹੱਥਾਂ ਦੇ ਵਿੱਚ ਪਾਏ ਸੋਨੇ ਦੇ ਕੜੇ ਤੱਕ ਮਤਲਬ ਕਿ ਗਿਰਵੀ ਰੱਖ ਦਿੰਦੇ ਨੇ ਲੋਕ, ਖੜ੍ਹੇ ਮੋਟਰਸਾਈਕਲਾਂ ਨੂੰ, ਬੁਲਟਾਂ ਨੂੰ ਵੇਚ ਦਿੰਦੇ ਨੇ ਨਸ਼ੇ ਦੇ ਕਰਕੇ।
ਲੋਕ ਹੂੰ
ਅੱਜ ਪੰਜਾਬ ਦੇ ਨਸ਼ੇ ਕਰਕੇ ਇਹ ਹਾਲਾਤ ਨੇ, ਇਹ ਸਾਨੂੰ ਕਹਿਣਾ ਪੈ ਰਿਹਾ ਕਿ ਅੱਜ ਦੀ ਘੜੀ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਛ ਛਿੜਿਆ ਹੋਇਆ, ਅਸੀਂ ਇਹ ਗੱਲ ਦਾ ਸਮਰਥਨ ਕਰਦੇ ਹਾਂ। ਪਿੱਛੇ ਜੇ ਬ ਬੜੇ ਲੋਕਾਂ ਨੇ ਇਹ ਗੱਲ ਦਾ ਵਿਰੋਧ ਕੀਤਾ ਕਿ ਜੀ ਪੰਜਾਬ ਸਰਕਾਰ ਨੇ ਬਿਨਾਂ ਗੱਲ ਤੋਂ ਪਰਚੇ ਦੇ ਤੇ।
ਹੂੰ
ਮੈਂ ਕਹਿੰਦਾ ਜਿਹੜੇ ਪੰਜਾਬ ਸਰਕਾਰ ਨੂੰ ਜਿਹਦੇ 'ਤੇ ਸ਼ੱਕ ਹੈ, ਇੱਕ ਵਾਰੀ ਇਹ ਮੁਹਿੰਮ ਨੂੰ ਹੋਰ ਤੇਜ਼ ਕਰਨ ਦੀ ਲੋੜ ਹੈ। ਪਿਛਲੇ ਦਿਨਾਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਇਹ ਮੁਹਿੰਮ ਚੱਲੀ ਸੀ, ਪਰ ਇੱਕ ਵਾਰੀ ਫੇਰ ਮਤਲਬ ਕਿ ਆਈ ਵਾਰ ਜਿਵੇਂ ਹੁੰਦਾ ਕਿ ਇੱਕ ਵਾਰੀ ਬਹੁਤ ਉੱਪਰ ਜਾਂਦੀ ਹੈ, ਫੇਰ ਥੱਲੇ ਆ ਜਾਂਦੀ ਹੈ।
ਹਾਂ ਹੂੰ ਤੇ ਫਿਰ ਨਹੀਂ ਹੂੰ
ਪਿਛਲੇ ਪੰਜ ਦਸ ਦਿਨਾਂ ਤੋਂ ਮੁਹਿੰਮ ਫੇਰ ਸੁਸਤ ਪਈ ਅਤੇ ਐਡਾ ਐਡੀ ਵੱਡੀ ਦੁਰਘਟਨਾ ਵਾਪਰ ਗਈ ਕਿ ਸਤਾਰਾਂ ਜੀਅ ਮਤਲਬ ਅੱਡ ਅੱਡ ਪਰਿਵਾਰਾਂ ਦੇ ਉਹਨਾਂ ਨੂੰ ਆਪਦੀਆਂ ਜ਼ਿੰਦਗੀਆਂ ਗਵਾਉਣੀਆਂ ਪਈਆਂ।
ਹੂੰ ਹੂੰ
ਅਸੀਂ ਤਾਂ ਸਭ ਨੂੰ ਇਹ ਦਰਖਾਸਤ ਕਰਦੇ ਹਾਂ ਕਿ ਤੁਹਾਡੇ ਆਸੇ ਪਾਸੇ ਕਿਤੇ ਵੀ ਕੋਈ ਨਸ਼ਾ ਵੇਚ ਰਿਹਾ, ਤੁਸੀਂ ਬਿਨਾਂ ਕਿਸੇ ਡਰ ਤੋਂ ਪ੍ਰਸ਼ਾਸਨ ਨੂੰ ਦੱਸੋ, ਕਿਉਂਕਿ ਜੇ ਕਿਸੇ ਨੂੰ ਇਹ ਗੱਲ ਲੱਗਦੀ ਹੈ ਕਿ ਅੱਗ ਗਵਾਂਢੀਆਂ ਦੇ ਘਰੇ ਲੱਗੀ ਹੈ ਅਤੇ ਸਾਡੇ ਘਰੇ ਅੱਗ ਨੇ ਨਹੀਂ ਆਉਣਾ, ਇਹ ਉਹਨਾਂ ਦਾ ਵਹਿਮ ਹੈ। ਅੱਗ ਹਰ ਇੱਕ ਘਰ ਦੇ ਵਿੱਚ ਆਉਂਦੀ ਆਉਂਦੀ ਹੈ।
ਬਹੁਤ ਸੋਹਣਾ ਜਵਾਬ ਦਿੱਤਾ ਮੱਖਾ ਜੀ ਤੁਸੀਂ। ਤੇ ਮੇਰਾ ਅਗਲਾ ਸਵਾਲ ਜੀ ਵੀ ਜਦੋਂ ਯੁੱਧ ਦੇ ਵਿੱਚ ਜੋ ਫਿਰੋਜ਼ਪੁਰ ਡਰੋਨ ਡਿੱਗਿਆ ਸੀ ਤਾਂ ਉਸ ਦੇ ਵਿੱਚ ਲਗਭਗ ਤਿੰਨ ਜੀ ਇੱਕ ਪਰਿਵਾਰ ਦੇ ਝੁਲਸ ਗਏ ਸੀ, ਤੇ ਅੱਜ ਖਬਰ ਆਈ ਆ ਕਿ ਉਸ ਘਰ ਦੀ ਜੋ ਔਰਤ ਝੁਲਸੀ ਸੀ ਉਸ ਦੀ ਮੌਤ ਹੋ ਗਈ ਨੇ ਕਿਤੇ।
ਜੀ। ਹਾਂ, ਇਹ ਬੜੀ ਮੰਦਭਾਗੀ ਖਬਰ ਹੈ ਕਿ ਉਹ ਡਰੋਨ ਜਿਹੜਾ ਡਿੱਗਿਆ ਸੀ, ਉਹਦੇ ਕਰਕੇ ਇੱਕੋ ਪਰਿਵਾਰ ਦੇ ਤਿੰਨ ਜੀਅ ਝੁਲਸੇ ਸੀਗੇ। ਵੈਸੇ ਤਾਂ ਪੁੰਛ ਏਰੀਏ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋਈਆਂ ਜੰਮੂ ਦੇ ਵਿੱਚ, ਪਰ ਪੰਜਾਬ ਦੇ ਵਿੱਚ ਸ਼ਾਇਦ ਇਹ ਪਹਿਲੀ ਮੌਤ ਆ ਗਈ ਡਰੋਨ ਡਿੱਗਣ ਦੇ ਨਾਲ, ਉਹ ਲੇਡੀਜ਼ ਜਿਹੜੀ ਜਿਨ੍ਹਾਂ ਦੇ ਘਰ ਇਹ ਡਰੋਨ ਡਿੱਗਿਆ ਸੀਗਾ।
ਹੂੰ
ਪਰ ਪੰਜਾਬ ਸਰਕਾਰ ਨੇ ਸ਼ਾਇਦ ਮੈਨੂੰ ਪਤਾ ਹੈ ਕਿ ਉਹਨਾਂ ਨੂੰ ਆਰਥਿਕ ਸਹਾਇਤਾ ਦੇਣ ਦਾ, ਪੰਜ ਪੰਜ ਲੱਖ ਰੁਪਈਆ ਦੇਣ ਦਾ ਵੀ ਐਲਾਨ ਕੀਤਾ ਅਤੇ ਕੇਂਦਰ ਤੋਂ ਵੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਸਰਹੱਦੀ ਏਰੀਆ ਗਾ, ਅਤੇ ਨਾਲ ਦੀ ਨਾਲ ਮੈਂ ਤਾਂ ਇਹ ਵੀ ਕਹਿਣਾ ਕਿ ਪੰਜਾਬ ਹਰ ਪੱਖ ਤੋਂ ਝੱਲ ਰਿਹਾ।
ਹੂੰ ਕਰਦੇ
ਹੁਣ ਜੰਗ ਦੇ ਵਿੱਚ ਝੋਕਿਆ ਜਾਣਾ ਸੀ, ਪੰਜਾਬ ਨੂੰ ਸਪੈਸ਼ਲ ਪੈਕੇਜ ਦੀ ਮੰਗ ਵੀ ਸ਼ਾਇਦ ਇੱਕ ਪਾਸੇ ਚੱਲ ਰਹੀ ਹੈ ਕਿ ਪੰਜਾਬ ਨੂੰ ਸਪੈਸ਼ਲ ਪੈਕੇਜ ਵੀ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ।